ਬਿਲਾਵਲ ਮਹੱਲਾ ਚੌਥਾ। ਖੱਤਰੀ ਬ੍ਰਾਹਮਣ ਸੂਦ ਵੈਸ।
ਹੇ ਭਾਈ, ਮਹਾਰਾਜ ਸਾਹਿਬ ਕਹਿੰਦੇ ਮਹਾਰਾਜ ਦੇ Simran ਨਾਲ ਸਭ ਮੁਕਤ ਹੋ ਸਕਦੇ ਹੈ। ਐਸਾ Simran ਪਰਮੇਸ਼ਰ ਦਾ। ਸਤਿਗੁਰਾਂ ਨੇ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ Guru_Nanak_Dev ਸਾਹਿਬ ਜੀ ਨੇ। ਜਿਹੜੇ ਖੱਤਰੀ ਆਪਣੇ ਆਪ ਨੂੰ ਜੰਗੀ ਬਹਾਦਰ ਕਹਾਉਂਦੇ ਸਨ, ਇਹ ਚਾਰ ਵਰਨ ਹਨਗੇ। ਪਹਿਲਾਂ ਇੱਕ ਆਦਮੀ ਨੂੰ ਇਹ ਚਾਰ ਕੰਮ ਸਾਧ ਸੰਗਤ ਦਿੱਤੇ ਸਨ। ਜਿਸ ਵਕਤ ਰਚਨਾ ਰਚੀ ਹੈ ਉਸ ਵੇਲੇ ਸ਼ਸਤਰਧਾਰੀ ਵੀ ਆਦਮੀ ਹੋਵੇ, ਖੱਤਰੀ ਪੁਣੇ ਵਾਲਾ ਯੋਧਾ ਬਣ ਕੇ ਦੁਸ਼ਮਣਾਂ ਨੂੰ ਵੀ ਮਾਰੇ, ਤੇ ਬ੍ਰਾਹਮਣ ਬਣ ਕੇ ਵੇਦ ਪਾਠੀ ਵੀ ਹੋਵੇ, ਵੇਦ ਦਾ ਉਪਦੇਸ਼ ਵੀ ਦੇਵੇ, ਆਪ ਵੀ ਕਮਾਵੇ, ਫਿਰ ਬੈਸ ਆਪ ਦੀ ਕਿਰਤ ਕਰਕੇ ਆਪ ਖਾਵੇ ਵੰਡ ਕੇ, ਤੇ ਸੂਦਰ ਦੋਇਆਂ ਦੀ ਟਹਿਲ ਕਰਨ ਵਾਲਾ ਹੋਵੇ। ਇਹ ਚਾਰੇ ਗੁਣ ਇੱਕ ਆਦਮੀ 'ਚ ਹੋਣੇ ਚਾਹੀਦੇ ਹੈ। ਪਰ ਸਮੇਂ ਦੇ ਨਾਲ ਇਹ ਚਾਰੇ ਗੁਣਾਂ ਦੇ ਸਹਿਤ ਲੋਕ ਸਨ। ਨਾਲੇ ਵਿਦਵਾਨ ਹੁੰਦੇ ਸੀ, ਨਾਲੇ ਸ਼ਸਤਰਧਾਰੀ ਹੁੰਦੇ ਸੀ, ਨਾਲੇ ਪਰਾਇਆਂ ਦੀ ਟਹਿਲ ਵੀ ਕਰਦੇ ਸੀ, ਆਪ ਦੀ ਕਿਰਤ ਕਰਕੇ ਵੀ ਖਾਂਦੇ ਸੀ। ਸਮੇਂ ਦੀ ਹਾਲਤ ਨਾਲ ਐਡਾ ਦਲਿੱਦਰ ਲੋਕਾਂ ਦੇ ਅੰਦਰ ਪੈ ਗਿਆ। ਜਿਹੜੇ ਬ੍ਰਾਹਮਣ ਸੀ ਉਹ ਕਹਿੰਦੇ ਸੀ ਤਾਂ ਵੀ ਵੇਦ ਹੀ ਪੜ੍ਹਿਆ ਕਰਾਂਗੇ, ਹੋਰ ਨਹੀਂ ਕੁਛ ਕਰਨਾ। ਉਹਨਾਂ ਦੇ ਜਿਹੜੀ ਔਲਾਦ ਹੋਈ ਉਹਨਾਂ ਨੂੰ ਵਿੱਦਿਆ ਨਾ ਪੜ੍ਹਾਈ। ਇਸ ਪ੍ਰਕਾਰ ਸਾਧ ਸੰਗਤ ਜੀ ਅਨਪੜ੍ਹ ਹੀ ਰਹਿ ਗਏ। ਇਸੇ ਪ੍ਰਕਾਰ ਫਿਰ ਖੱਤਰੀ ਜਿਹੜੇ ਸੀ ਉਹ ਤਾਂ ਕਹਿੰਦੇ ਸ਼ਸਤਰ ਹੀ ਪਕੜਿਆ ਕਰਾਂਗੇ, ਸ਼ਸਤਰ ਪਕੜ ਕੇ ਜੰਗ ਕਰਦੇ ਰਹੇ ਖੱਤਰੀ। ਪਰ ਫੇਰ ਸਾਧ ਸੰਗਤ ਜੀ ਖੱਤਰੀਪਣਾ ਛੱਡ ਕੇ ਤੱਕੜੀਆਂ ਹੀ ਫੜ ਲਈਆਂ ਹੱਥ ਵਿੱਚ, ਸ਼ਸਤਰ ਛੱਡ ਦਿੱਤੇ, ਬੈਂਸਾਂ ਵਾਲਾ ਕੰਮ ਕਰਨ ਲੱਗ ਗਏ। ਬੈਂਸ ਕਹਿੰਦੇ ਸੀ ਖੇਤੀ ਕਰਿਆ ਕਰਾਂਗੇ, ਉਹ ਖੇਤੀ ਕਰਕੇ ਆਪਦਾ ਗੁਜ਼ਾਰਾ ਕਰਦੇ ਰਹੇ। ਪਰ ਜਿਨ੍ਹਾਂ ਨੂੰ ਖੇਤੀ 'ਚ ਤਕਲੀਫ ਸਮਝੀ ਉਹ ਫਿਰ ਵਪਾਰ ਵਿੱਚ ਲੱਗ ਗਏ। ਇਸੇ ਪ੍ਰਕਾਰ ਸੂਦਰ ਜਿਹੜੇ ਕਹਿੰਦੇ ਸੀ ਪਰਾਈ ਕਿਰਤ ਕਰਿਆ ਕਰਾਂਗੇ, ਉਹ ਪਰਾਈ ਕਿਰਤ ਕਰਕੇ ਟਹਿਲ ਕਰਕੇ ਗੁਜ਼ਾਰਾ ਕਰਦੇ ਸੀ। ਉਹਨਾਂ ਨੂੰ ਦਿੱਕਤ ਪੇਸ਼ ਹੋਈ, ਉਹ ਦੂਸਰਾ ਬ੍ਰਾਹਮਣਾਂ ਵਾਲਾ ਕੰਮ ਕਰਨ ਲੱਗ ਗਏ। ਇਸ ਪ੍ਰਕਾਰ ਇਹ ਵਰਨ ਸਾਰੇ ਵਿਗੜ ਗਏ ਸਨ। ਤੇ ਸੀ ਇਹ ਚਾਰ ਕੰਮ ਇੱਕ ਇੱਕ ਆਦਮੀ ਨੂੰ ਕਰਨੇ ਯੋਗ। ਸੋ ਹੁਣ ਇਹ ਵੱਖੋ ਵੱਖਰੇ ਜਿਹੜੇ ਵਰਨ ਬਣੇ ਹੋਏ ਹੈ, ਇਹਨਾਂ ਦੀ ਬਾਬਤ ਕਹਿੰਦੇ ਬ੍ਰਾਹਮਣ ਜਿਹੜਾ ਹੈ ਉਪਦੇਸ਼ ਦੇ ਸਕਦਾ ਹੈ, ਜਪ ਕਰ ਸਕਦਾ ਹੈ, ਕਰਾ ਸਕਦਾ ਹੈ, ਵਿੱਦਿਆ ਪੜ੍ਹ ਸਕਦਾ ਹੈ, ਪੜ੍ਹਾ ਸਕਦਾ ਹੈ। ਇਸ ਪ੍ਰਕਾਰ ਜਗ ਕਰਨਾ, ਕਰਾਉਣਾ, ਦਾਨ ਦੇਣਾ ਲੈਣਾ ਤੇ ਵਿੱਦਿਆ ਪੜ੍ਹਨੀ ਪੜ੍ਹਾਉਣੀ, ਇਹ ਬ੍ਰਾਹਮਣ ਦੇ ਛੇ ਕਰਮ ਸੀ। ਪਰ ਹੁਣ ਤਾਂ ਬ੍ਰਾਹਮਣ ਲੋਕ ਜਗ ਕਰਾਉਣਾ ਤਾਂ ਜਾਣਦੇ ਹੋਣਗੇ ਤੇ ਕਰਨਾ ਨਹੀਂ ਜਾਣਦੇ ਆਪਦੇ ਵੱਲੋਂ। ਇਸੇ ਪ੍ਰਕਾਰ ਖੱਤਰੀ ਜਿਹੜੇ ਹਨਗੇ ਉਹ ਵੀ ਸੂਰਮਤਾਈ ਨੂੰ ਛੱਡ ਕੇ ਤਕੜੀਆਂ ਹੱਥਾਂ 'ਚ ਫੜ ਲਈਆਂ। ਖੱਤਰੀ ਸੋ ਜੋ ਕਰਮਾਂ ਕਾ ਸੂਰ, ਪੁੰਨ ਦਾਨ ਕਾ ਕਰੇ ਸਰੀਰ, ਖੇਤ ਪਛਾਣੇ ਬੀਜੇ ਦਾਨ, ਸੋ ਖੱਤਰੀ ਦਰਗਹਿ ਪ੍ਰਵਾਨ। ਇਉਂ ਇਹ ਚਾਰ ਵਰਨ ਬਣੇ ਸਨ। ਮਨੂ ਸਿਮਰਤੀ ਜੀ ਇਹਨਾਂ ਦੇ ਕਥਨ ਲਿਖੇ ਹੋਏ ਹੈ।
ਅਕਾਦਸ ਗ੍ਰੰਥ ਵਿੱਚ ਵੀ ਭਾਗਵਤ ਵਿੱਚ ਲਿਖਿਆ ਹੋਇਆ ਹੈ ਕਿ ਬ੍ਰਾਹਮਣ ਜਿਹੜੇ ਮੁਖ ਵਿੱਚ ਮੇਰੇ ਲੱਗੇ ਰਹੋ ਅਤੇ ਖੱਤਰੀ ਜਿਹੜੇ ਮੇਰੇ ਭੁਜਾਂ ਨੂੰ ਚਿੰਬੜੇ ਰਹੋ ਤੇ ਬੈਂਸ ਜੇ ਮੇਰੇ ਲੱਕ ਨੂੰ ਜੱਫੀ ਪਾਈ ਰੱਖੋ, ਸੂਦਰ ਮੇਰੇ ਚਰਨੀ ਛੋਂਹਦੇ ਰਹੋ। ਉੱਥੋਂ ਫਿਰ ਇਹਨਾਂ ਨੇ ਬਣਾ ਲਿਆ ਕਿ ਬਾਹਮਣ ਤਾਂ ਮੁੱਖ ਚੋਂ ਨਿਕਲੇ ਹੈ, ਖੱਤਰੀ ਭੁਜਾਂ ਚੋਂ ਨਿਕਲੇ ਹੈ ਅਤੇ ਬੈਸ ਜਿਹੜੇ ਲੱਕ ਚੋਂ ਨਿਕਲੇ ਹੈ, ਸੂਦਰ ਚਰਨਾਂ ਚੋਂ ਨਿਕਲੇ ਹੈ। ਇਉਂ ਦੂਏ ਤਰ੍ਹਾਂ ਬਣਾ ਲਿਆ ਉਲਟ ਅਰਥ ਇਹਨਾਂ ਨੇ। ਇਹ ਸੀ ਇਸ ਤਰ੍ਹਾਂ ਦੇ ਕਰਤੱਵ। ਸੋ ਮਹਾਰਾਜ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੰਦੇ ਫਰਮਾਉਂਦੇ ਹਨ।
ਬਿਲਾਵਲ ਮਹੱਲਾ ਚੌਥਾ। ਖੱਤਰੀ ਬ੍ਰਾਹਮਣ ਸੂਦ ਵੈਸ,
ਹੇ ਭਾਈ, ਜੋ ਖੱਤਰੀ ਹਨਗੇ ਤੇ ਬ੍ਰਾਹਮਣ ਹਨਗੇ, ਸੂਦਰ ਹਨਗੇ, ਬੈਸ ਹਨ,
ਕੋ ਜਾਪੈ ਹਰ ਮੰਤਰ ਜਪੈਨੀ।
ਇਹਨਾਂ ਚੋਂ ਕੋਈ ਜਪ ਲੇ ਭਾਈ ਪਰਮੇਸ਼ਰ ਦਾ ਨਾਮ। ਗੁਰੂ ਸਾਹਿਬ ਜਪੈਨੀ ਜਪਾਉਣਾ ਕਰਦੇ ਹੈ। Guru_Nanak_Dev ਜੀ ਦੀ ਰਸਨਾ ਚੋਂ ਨਿਕਲਿਆ ਹੋਇਆ ਵਾਕ ਕੋਈ ਵੀ ਕਮਾ ਲਵੇ, ਸਾਰੇ ਮੁਕਤ ਹੋ ਜਾਣਗੇ, ਕਿਉਂਕਿ ਗੁਰੂ ਸਾਹਿਬ ਜਪੈਨੀ ਜਪਾਉਣ ਵਾਸਤੇ ਆਏ ਹੈ। ਪਰ ਗੁਰੂ ਨਾਨਕ ਹਰ ਨਾਮ ਦ੍ਰਿੜਾਇਆ ਭੰਨਣ ਕਰਨ ਸਮਰੱਥ, ਪ੍ਰਭ ਸਦਾ ਸਮਾਲੇ ਮਿੱਤਰ ਦੁੱਖ ਸਵਾਇਆ ਲੱਥ। ਕੋਈ ਵੀ ਜਾਤ ਜਾਤ ਜਪੇ ਜਨ ਕੋਏ, ਜੋ ਜਾਪੇ ਤਿਸ ਕੀ ਗਤ ਹੋਏ, ਜੋ ਵੀ ਜਪ ਲੇਗਾ ਮੁਕਤ ਹੋ ਜਾਏਗਾ।
ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ,
ਗੁਰੂ ਨਾਨਕ ਸਾਹਿਬ ਜੀ ਚੇਤਨ ਸਰੂਪ ਹੈ, ਪਾਰ ਬ੍ਰਹਮ ਕਰਕੇ ਪੂਜਣਾ ਕਰੋ।
ਨਿਤ ਸੇਵੋ ਦਿਨਸ ਸਭ ਰੈਨੀ।
ਰਾਤ ਨੇ ਗੁਰੂ ਘਰ ਦੀ ਸੇਵਾ ਕਰਿਆ ਕਰੋ ਪ੍ਰੇਮ ਦੇ ਨਾਲ।
ਹਰ ਜਨ ਦੇਖੋ ਸਤਿਗੁਰ ਨੈਣੀ,
ਹੇ ਹਰੀ ਦੇ ਜਨੋ, ਗੁਰੂ ਸਾਹਿਬ ਨੇ ਇਹਨਾਂ ਅੱਖਾਂ ਨੂੰ ਸਫਲੇ ਕਰਨ ਵਾਸਤੇ ਦੀਦ ਨੇ ਦੀਦਾਰ ਸਾਹਿਬ ਕਛ ਨਹੀਂ ਇਸ ਕਾ ਮੋਲ, ਨੇਤਰਾਂ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਿਆ ਕਰੋ।
ਜੋ ਇੱਛੋ ਸੋਈ ਫਲ ਪਾਵੋ।
ਜੋ ਭਾਈ ਚਿਤਵਨੀ ਕਰੋਗੇ ਉਹ ਫਲ ਪਾ ਲਓਗੇ, ਧਰਮ ਅਰਥ ਕਾਮ ਮੋਖ।
ਹਰ ਬੋਲੋ ਗੁਰਮਤਿ ਬੈਨੀ।
ਗੁਰਮਤਿ ਦੁਆਰਾ, ਬਚਨਾਂ ਦੁਆਰਾ ਗੁਰਮਤਿ ਦੇ ਬਚਨ ਬੋਲਿਆ ਕਰੋ, ਹਰੀ ਦਾ ਨਾਮ ਬੋਲਿਆ ਕਰੋ ਗੁਰਮਤਿ ਦੁਆਰਾ। ਇਹ ਬਚਨਾਂ ਗੁਰੂ ਸਾਹਿਬ ਦੇ ਬਾਣੀ ਅਨੁਸਾਰ ਉਚਾਰਿਆ ਕਰੋ।
ਰਹਾਉ। ਅਨਕ ਉਪਾਵ ਚਿਤਵੀਐ ਬਹੁ ਤੇਰੇ,
ਹੋਰ ਮਹਾਰਾਜ ਕਹਿੰਦੇ ਅਨੇਕਾਂ ਜੇ ਯਤਨ ਸਰੀਰ ਕਰਕੇ ਕਰੀਏ ਤੇ ਬਹੁਤ ਸਾਰੇ ਉਪਾਵ ਕਰਨ ਵਾਸਤੇ ਮਨ ਦੇ ਨਾਲ ਚਿਤਵੀਏ, ਚਿਤਵਣੀ ਨਾਲ
ਸਾ ਹੋਵੈ ਜੇ ਬਾਤ ਹੋਵੈ ਨੀ।
ਉਹਦੇ ਭਾਣੇ ਚੱਲਿਆ ਕਰੋ। ਬਾਤ ਉਹ ਹੋਣੀ ਹੈ ਜਿਹੜੀ ਹੋਣੀ ਹੈ ਮਹਾਰਾਜ ਵੱਲੋਂ, ਜਿਹੜੀ ਆਗਿਆ ਹੋਈ ਹੈ, ਦੂਸਰੀ ਉਲਟ ਨਹੀਂ ਉਦੋਂ ਹੋ ਸਕਣੀ।
ਆਪਣਾ ਭਲਾ ਸਭ ਕੋਈ ਬਾਛੈ,
ਆਪ ਦਾ ਭਲਾ ਤਾਂ ਭਾਈ ਸਭ ਕੋਈ ਚਾਹੁੰਦਾ ਹੈ।
ਸੋ ਕਰੇ ਜੇ ਮੇਰਾ ਚਿਤ ਨਾ ਚਿਤੈਨੀ।
ਉਹ ਮੇਰਾ ਵਾਹਿਗੁਰੂ ਇਹੋ ਜਿਹੇ ਕਰਤੱਵ ਕਰਦਾ ਜਿਹੜੇ ਸਾਡੇ ਚਿੱਤ ਦੇ ਚੇਤੇ ਵੀ ਨਾ ਹੋਣ, ਚਿਤਵਣੀ ਚ ਵੀ ਨਾ ਹੋਣ। ਉਹ ਅੰਤਰਜਾਮੀ ਹੈ, ਸਰਬ ਕਲਾ ਸਮਰੱਥ ਹੈ, ਜਿਵੇਂ ਭਾਉਂਦਾ ਉਹਨੂੰ ਕਰਦਾ ਹੈ।
ਮਨ ਕੀ ਮਤ ਤਿਆਗੋ ਹਰ ਜਨ,
ਹੇ ਹਰੀ ਦੇ ਜਨੋ, ਇਹ ਮਨ ਦੀ ਮੱਤ ਜਿਹੜੀ ਫੁਰ ਰਹੀ ਹੈ ਛੱਡ ਦਿਓ, ਦਿਲ 'ਚ ਨਾ ਰੱਖਿਆ ਕਰੋ।
ਏਹਾ ਬਾਤ ਕਠੈਨੀ।
ਇਹ ਬੜੀ ਕਠਿਨ ਹੈ ਮਨ ਦੀ ਮੱਤ ਛੱਡਣੀ ਭਾਈ, ਛੱਡੀ ਨਹੀਂ ਜਾਂਦੀ। ਇੱਕ ਬੀਬੀ ਸੀ ਜਿਵੇਂ ਭਾਈ ਹਰਕੀਰਤ ਸਿੰਘ ਦੇ ਪਾਸੋਂ ਪਿਛਲੇ ਜੀਵਨ ਚ ਆਉਂਦਾ ਸਿੰਘਾਂ ਦੇ ਪ੍ਰਸੰਗ, ਉਸ ਨੂੰ ਗੁਰਮਤਿ ਧਾਰਨ ਕੀਤੀ ਸੀ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਾਬੰਦੀ ਸੀ ਤੁਰਕਾਂ ਦੀ ਵੀ ਕੋਈ ਸਿੱਖ ਨਾ ਜਾਵੇ, ਸਭ ਨੂੰ ਕਤਲ ਕੀਤਾ ਜਾਵੇ। ਕੌੜਾ ਮੱਲ ਦੇ ਪਾਸ ਦੀ ਜੋ ਲੰਘੀ, ਉਹਨੇ ਕਿਹਾ ਬੀਬੀ ਤੈਨੂੰ ਪਤਾ ਅੰਮ੍ਰਿਤਸਰ 'ਚ ਪਾਬੰਦੀ ਹੈ, ਮੁਗਲ ਮਾਰ ਦਿੰਦੇ, ਤੂੰ ਚੱਲੀ ਹੈ। ਇਹ ਕਹਿਣ ਲੱਗੀ ਭਾਈ ਏਦੂ ਕੀ ਚੰਗਾ, ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਲੱਗੀ ਤਾਂ ਮੇਰਾ ਸਰੀਰ ਲੱਗ ਜੂ। ਫਿਰ ਕਿ ਬੱਚੇ ਦੇ ਤਰਸ ਕਰ ਇਹਨੂੰ ਕਿਉਂ ਚੱਲੀ ਹੈ? ਕਹਿਣ ਲੱਗੀ ਮੈਂ ਕਿਹਾ ਬੱਚੇ ਨੂੰ ਮੁਸਲਮਾਨ ਨਾ ਮੁਸਲਮਾਨ ਬਣਾ ਲੈਣ, ਇਹ ਵੀ ਨਾਲ ਹੀ ਸ਼ਹੀਦ ਹੋ ਜੇ, ਇਹ ਸਿੱਖੀ ਤੋਂ ਉਲਟ ਨਾ ਕਿਤੇ ਇਹਦਾ ਜੀਵਨ ਹੋ ਜੇ, ਮੈਂ ਤਾਂ ਚੱਲੀ ਹਾਂ। ਸੁਣ ਕੇ ਕੌੜਾ ਵੱਲ ਮੱਥਾ ਟੇਕ ਕੇ ਧੰਨ ਸਿੱਖ ਗੁਰੂ ਸਾਹਿਬ ਦੇ, ਧੰਨ ਬੀਬੀਆਂ ਤੇ ਧੰਨ ਬੱਚੇ। ਇਹ ਹੈ ਸਾਧ ਸੰਗਤ ਜੀ ਮਨ ਦੀ ਮੱਤ ਛੱਡਣ ਦਾ ਰਾਹ। ਇਸ ਪ੍ਰਕਾਰ ਕੁਰਬਾਨੀ ਕਰਨੀ, ਇਹੋ ਜਿਹਾ ਜੀਵਨ ਬਣਾਉਣਾ,
ਏਹਾ ਬਾਤ ਕਠੈਨੀ।
ਇਹ ਬੜੀ ਕਠਿਨ ਜੀ ਗੱਲ ਹੈ, ਪਰ ਕੋਈ ਕੋਈ ਭਾਗਾਂ ਵਾਲਾ ਐਸਾ ਜੀਵਨ ਬਣਾਉਂਦਾ ਹੈ।
ਅਨਦਿਨ ਹਰ ਹਰ ਨਾਮ ਧਿਆਵਹੁ।
ਰਾਤ ਨੇ ਭਾਈ ਹਰ ਹਰ ਪਰਮੇਸ਼ਰ ਦਾ ਨਾਮ ਧਿਆਇਆ ਕਰੋ।
ਗੁਰ ਸਤਿਗੁਰ ਕੀ ਮਤ ਲੈਨੀ।
ਗੁਰੂ ਜੋ ਪੂਜਨੀਕ ਸਤਿਗੁਰੂ ਚੇਤਨ ਸਰੂਪ ਹੈ, ਉਹਨਾਂ ਦੀ ਇਹ ਮਤ ਸਿੱਖਿਆ ਲੈਣੀ ਕਰੋ।
ਮਤ ਸੁਮਤ ਤੇਰੈ ਵਸ ਸੁਆਮੀ।
ਅਤੇ ਮਹਾਰਾਜ ਅੱਗੇ ਅਰਦਾਸ ਕਰੋ ਜੇ ਚੰਗੀ ਮੱਤ ਆ ਜਾਵੇ, ਜੇ ਸ੍ਰੇਸ਼ਟ ਮੱਤ ਆਤਮ ਵਿਸ਼ੈਣੀ ਆ ਜਾਵੇ, ਮੱਤ ਸ਼ਾਸਤਰਾਂ ਦੀ ਵਿਚਾਰ ਵਾਲੀ ਆ ਜਾਵੇ, ਤਾਂ ਇਉਂ ਕਹੋ ਮਹਾਰਾਜ ਮੱਤ ਬੁੱਧੀ ਦੇ ਅੰਦਰ ਜਿਹੜੀ ਸ੍ਰੇਸ਼ਟ ਗੁਰਮਤਿ ਪ੍ਰਾਪਤ ਹੋਣੀ ਹੈ, ਇਹ ਤੇਰੇ ਵੱਸ ਹੈ ਹੇ ਮਾਲਕਾ।
ਹਮ ਜੰਤ ਤੂੰ ਪੁਰਖ ਜੰਤੈਨੀ।
ਅਸੀਂ ਤਾਂ ਮਹਾਰਾਜ ਜੰਤ ਬਾਜੇ ਦੀ ਨਹੀਂ ਆਈ ਹੈ, ਤੂੰ ਪੁਰਖ ਜਿੰਤੈਨੀ ਬਾਜੇ ਵਜਾਉਣ ਵਾਲਾ ਬਜੰਤਰੀ ਹੈ ਤੂੰ ਸੱਚੇ ਪਾਤਸ਼ਾਹ, ਸ੍ਰੀ ਰੂਪੀ ਬਾਜਿਆਂ ਨੂੰ ਵਜਾਉਣ ਵਾਲਾ।
ਜਨ ਨਾਨਕ ਕੇ ਪ੍ਰਭ ਕਰਤੇ ਸੁਆਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਹੇ ਮੇਰੇ ਕਰਤਾ ਪੁਰਖ ਸਰਬ ਕੇ ਮਾਲਕ ਜੀ, ਜਿਵੇਂ ਆਪ ਨੂੰ ਭਾਉਂਦਾ ਉਵੇਂ ਮਹਾਰਾਜ ਅਸੀਂ ਬੋਲਦੇ ਹਾਂ, ਉਵੇਂ ਬੁਲਾਉਣਾ ਕਰਦੇ ਹੋ ਆਪ।
ਜਿਉ ਭਾਵੈ ਤਿਵੈ ਬੁਲੈਨੀ।